ਤੇ ਪਿੰਡ ਚੇਤੇ ਆਉਣ ਲੱਗ ਜਾਂਦਾ।
ਕਹਿੰਦੇ ਵੀ ਜਦੋਂ ਐਂ ਅੱਗ ਮੱਚਦੀ ਆ ਨਾ, ਐਂ ਹਨਾ, ਤੇ ਉਦੋਂ ਪਿੰਡ ਚੇਤੇ ਆਉਣ ਲੱਗ ਜਾਂਦਾ, ਕਿਉਂਕਿ ਸ਼ਹਿਰ ਦੀ ਦੁਨੀਆ ਤੇ ਪਿੰਡ ਦੀ ਦੁਨੀਆ ਦੇ ਵਿੱਚ ਬੜਾ ਫਰਕ ਆ। ਹੈਂ, ਹੈਗਾ ਨਾ? ਤੇ ਜਿਹੜੇ ਜਦੋਂ ਸ਼ਾਮ ਨੂੰ ਸਾਗ ਧਰਦੇ ਆ ਚੁੱਲ੍ਹੇ ਤੇ, ਤੇ ਪਿੰਡਾਂ ਦੀ ਯਾਦ ਤਾਂ ਆ ਜਾਂਦੀ ਆ, ਕਿਉਂਕਿ ਨਿੱਕੇ ਨਿੱਕੇ ਉੱਥੇ ਖੇਡਦੇ ਰਹੇ ਆ ਤੇ ਖੇਤਾਂ 'ਚੋਂ ਸਾਗ ਆਪ ਤੋੜ ਕੇ ਲਿਆਉਣਾ ਤੇ ਫੇਰ ਬਣਨਾ, ਹਨਾ। ਤੇ ਉਹੀ ਹੁਣ ਆਪਾਂ ਨੇ ਇੱਥੇ ਰੱਖਿਆ ਹੋਇਆ ਜੁਗਾੜਮੈਂਟ, ਜਿਹੜਾ ਪਤੀਲਾ ਏ ਜਾਂ ਆਪਾਂ ਜਿਹੜਾ ਭਾਂਡਿਆਂ 'ਚ ਸਾਗ ਬਣਾਉਣੇ ਆ, ਉਹੀ ਬਜ਼ੁਰਗਾਂ ਦੇ ਦਿੱਤੇ ਹੋਏ ਪੁਰਾਣੇ ਭਾਂਡੇ ਆਪਾਂ ਨੇ ਆਪਦੇ ਕੋਲੇ ਸਾਂਭ ਕੇ ਰੱਖੇ ਆ। ਤੇ ਜਦੋਂ ਸਾਗ ਬਣਾਈਦਾ ਸ਼ਹਿਰਾਂ 'ਚ ਤੇ ਆਪਾਂ ਉਵੇਂ ਹੀ, ਇੱਥੇ ਮਿਲਦਾ ਤਾਂ ਨਹੀਂ ਹੈਗਾ ਗਾ ਸਾਗ, ਨੇੜੇ ਤੇੜੇ ਸ਼ਹਿਰ ਦੇ ਜ਼ਮੀਨ ਘੱਟ ਆ, ਨਹੀਂ ਤਾਂ ਅੱਗੇ ਤੋੜ ਲਿਆਈਦਾ ਸੀ, ਪਰ ਹੁਣ ਲੈ ਕੇ ਆਈਦਾ। ਜਿਹੜੇ ਇੱਥੇ ਵੇਚਦੇ ਆ ਸਾਗ, ਉਹ ਪਿੰਡ 'ਚੋਂ ਆਉਂਦੇ ਆ ਤੇ ਸਾਗ ਬਹੁਤ ਵਧੀਆ ਹੁੰਦਾ ਇਹਨਾਂ ਦਾ। ਤੇ ਫੇਰ ਵੀ ਆਪਾਂ ਜਿੰਨੀ ਕੋਸ਼ਿਸ਼ ਕਰਦੇ ਆ ਆਪਦੇ ਬੱਚਿਆਂ ਨੂੰ, ਆਪਦਿਆਂ ਨੂੰ, ਅਸੀਂ ਉਵੇਂ ਹੀ ਜੁੜੇ ਹੋਏ ਆ। ਤੇ ਸਾਡੇ ਆ ਲੱਗੇ ਪਏ ਆ ਬਣਾਉਣ ਤੇ ਸਵੇਰ ਦੀ ਲੱਗੀ ਆ। ਸਾਡਾ ਐਤਵਾਰ ਜਿਹੜਾ ਉਹ ਐਂ ਹੀ ਲੰਘ ਜਾਂਦਾ, ਕੋਈ ਸੰਡੇ ਨਹੀਂ, ਕੋਈ ਮੰਡੇ ਨਹੀਂ ਸਾਡਾ। ਤੇਰਾ ਕਿਵੇਂ ਸੰਡੇ ਨਿਕਲ ਗਿਆ? ਆਹ ਸਾਗ ਬਣੀ ਜਾਂਦਾ ਜੀ। ਹੈਂ?
ਚੁੱਲ੍ਹੇ ਤੇ ਬੈਠੇ ਯਾਦਾਂ ਜੀ ਲੰਘ ਜਾਂਦੀਆਂ।
ਹਾਂ, ਸਾਡੀਆਂ ਯਾਦਾਂ ਜਿਹੜੀਆਂ ਉਹ ਚੁੱਲ੍ਹੇ ਤੇ ਬੈਠਿਆਂ ਦੀਆਂ ਨਿਕਲ ਜਾਂਦੀਆਂ। ਕਾਹਤੋਂ ਕੱਢਦੇ ਹੁੰਦੇ ਸਾਗ ਚੋਂ ਆਹ ਜਿਹੜਾ ਕੱਢਦੇ ਆ?
ਕੜੱਤਣ ਨਿਕਲ ਜਾਂਦੀ
ਕੜੱਤਣ ਕਾਹਦੀ ਹੁੰਦੀ ਐ?
ਸਰ੍ਹੋਂ ਦੀ ਹੁੰਦੀ ਐ।
ਨਹੀਂ, ਰੇਹਾਂ ਸਪਰੇਆਂ ਦੀ ਵੀ ਹੁੰਦੀ ਐ।
ਹੁੰਦੀ ਐ, ਮੈਨੂੰ ਤਾਂ ਪਤਾ ਨਹੀਂ।
ਕਹਿੰਦੇ ਜਦੋਂ ਸਾਗ ਧਰਦੇ ਆ, ਉਬਾਲਾ ਆ ਜਾਂਦਾ, ਵਿੱਚੋਂ ਪਾਣੀ ਕੱਢ ਦਿਓ ਤੇ ਫੇਰ ਆ ਜਿਹੜਾ ਸਾਗ ਆਪਣਾ ਹਨਾ, ਉਹ ਕੌੜਾ ਨਹੀਂ ਬਣਦਾ ਹੈਗਾ ਹਨਾ। ਤੇ ਜਿਹੜਾ ਆਪਾਂ ਕੂਕਰ ਦੇ ਵਿੱਚ ਬਣਾਉਣੇ ਆ ਸਾਗ ਤੇ ਉਹ ਕੌੜਾ ਹੋ ਜਾਂਦਾ, ਉਹ ਇਸੇ ਕਾਰਨ ਹੀ ਕੌੜਾ ਹੁੰਦਾ ਕਿਉਂਕਿ ਉਹਦੇ ਵਿੱਚੋਂ ਪਾਣੀ ਨਹੀਂ ਨਿਕਲਦਾ। ਤੇ ਇੱਕ ਨਾ ਮੈਂ ਬੜਾ ਅੱਜ ਦੇਖਿਆ ਅਜੀਬ ਜਿਹਾ, ਜਿੱਥੇ ਮੈਂ ਸਾਗ ਲੈ ਕੇ ਆਇਆ ਉੱਥੇ ਇੱਕ ਬਜ਼ੁਰਗ ਬੈਠਾ ਸੀ, ਇੱਕ ਮਾਤਾ ਬਜ਼ੁਰਗ ਬੈਠੀ ਸੀ। ਤੇ ਲੋਕ ਗੱਡੀਆਂ ਤੇ ਆਉਂਦੇ ਆ ਸਾਗ ਲੈਣ ਤੇ 40 ਰੁਪਈਏ ਕਿਲੋ ਦੇ ਹਿਸਾਬ ਦੇ ਨਾਲ ਸਾਗ ਆ, ਤੇ ਫੇਰ ਵੀ ਉਹ ਪਤਾ ਕੀ ਕਹਿਣਗੇ ਜੀ, ਤੁਸੀਂ ਐਂ ਕਰੋ, ਘੱਟ ਕਰੋ, ਹਨਾ। ਗੱਡੀ 10-15 ਲੱਖ ਦੀ ਚੱਕੀ ਹੁੰਦੀ ਆ, 10-15 ਲੱਖ ਦੀ ਗੱਡੀ ਤੇ ਆਉਂਦੇ ਆ ਤੇ ਸਿਰਫ ਇੱਕ 10 ਰੁਪਈਆਂ ਦੇ ਪਿੱਛੇ ਉਹ ਬਜ਼ੁਰਗ ਦੇ ਨਾਲ ਕਈ ਉੱਥੇ ਜਦਾਈ ਕਰੀ ਜਾਣਗੇ ਜੀ, 10 ਰੁਪਈਏ ਘੱਟ ਕਰ ਲਓ। ਤੁਸੀਂ ਪੀਜ਼ੇ ਬਰਗਰਾਂ ਤੇ ਏਡੇ ਏਡੇ ਰੁਪਈਏ ਲਾ ਦਿੰਦੇ ਇੰਨੇ ਇੰਨੇ, ਤੇ 10 ਰੁਪਈਏ ਜੇ ਬਜ਼ੁਰਗ ਉੱਥੇ ਬੈਠਾ ਤੇ ਉਹਨੂੰ ਵੱਧ ਦਿੱਤੇ, ਇਹਨਾਂ ਨੂੰ ਦੁਖਦੇ ਆ। ਤੇ ਵਿਚਾਰੇ ਠੰਡ 'ਚ ਬੈਠੇ ਆ ਦੋਨੇ ਬਜ਼ੁਰਗ ਤੇ ਮਾਤਾ, ਤੇ ਲੋਕ ਉਹਨਾਂ ਨਾਲ ਰੇਟ ਘਟਾਈ ਜਾਣਗੇ ਜੀ, ਰੇਟ ਘੱਟ ਕਰੋ। ਕਿੰਨਾ ਕੁ 10 ਰੁਪਈਏ ਮਗਰ ਨਾਲ ਕੀ ਹੋ ਜੂ?
ਇਹ ਸ਼ੁਕਰ ਕਰੋ ਸ਼ਹਿਰਾਂ ਵਾਲਿਓ ਵੀ ਤੁਹਾਨੂੰ ਸਾਗ ਜਿਹੜਾ ਨਾ ਮਿਲ ਰਿਹਾ ਏ। ਤੇ ਐਵੇਂ 1-2 ਰੁਪਈਆਂ ਪਿੱਛੇ ਜੇ ਸਰਦਾਰ ਬੰਦਾ ਵੇਚਦਾ ਹੈ ਨਾ, ਕੋਈ ਬਜ਼ੁਰਗ ਬੈਠਾ, ਜੇ 1, 2, 5 ਰੁਪਈਏ ਵੱਧ ਵੀ ਲੈਂਦਾ, ਕੋਈ ਚੱਕਰ ਨਹੀਂ। ਤੇ ਜਿਹੜੇ ਪ੍ਰਵਾਸੀ ਲੋਕ ਆ ਨਾ, ਉਹ ਤੁਹਾਨੂੰ ਜਿੰਨਾ ਮਰਜ਼ੀ ਰੇਟ ਲਾਈ ਜਾਣ, ਤੁਸੀਂ ਉਹਨਾਂ ਨੂੰ ਐਂ ਪੂਰੇ ਪੈਸੇ ਦਿੰਦੇ ਆ, ਨਾਲੇ ਐਂ ਬੋਲਦੇ ਉਹਨਾਂ ਨੂੰ ਆਰਾਮ ਨਾਲ। ਤੇ ਇੱਕ ਪੰਜਾਬੀ ਬੰਦਾ ਜੇ ਕਿਤੇ ਬੈਠਾ ਸਬਜ਼ੀ ਵੇਚਦਾ ਨਾ, ਤੇ ਉਹਨੂੰ ਤੁਸੀਂ ਰੇਟ ਨਹੀਂ ਭਰ ਸਕਦੇ। ਮੈਂ ਰੋਜ਼ ਇੱਕ ਰੋਡ ਤੋਂ ਲੰਘ ਕੇ ਆਉਣਾ ਏ ਤੇ ਉੱਥੇ ਇੱਕ ਸਾਡਾ ਸਰਦਾਰ ਪੂਰਾ ਸਿੰਘ ਸਜਿਆ ਸਬਜ਼ੀ ਲਾਈ ਹੋਈ ਆ, ਤੇ ਉਹਦੇ ਤੋਂ ਇੱਕ ਵੀ ਬੰਦਾ, ਬਹੁਤ ਘੱਟ ਲੋਕ ਖੜ੍ਹੇ ਹੁੰਦੇ ਆ। ਕੋਈ ਹੁੰਦਾ ਜਾਗਦੀ ਜ਼ਮੀਰ ਵਾਲਾ, ਤੇ ਨਹੀਂ ਤਾਂ ਜਿੰਨੀਆਂ ਆਸੇ-ਪਾਸੇ ਰੇਹੜੀਆਂ ਲੱਗੀਆਂ ਨਾ ਪ੍ਰਵਾਸੀ, ਸਾਰੇ ਉਹ ਤੋਂ ਸਬਜ਼ੀ ਲੈਂਦੇ ਆ। ਅਸੀਂ ਗੱਲਾਂ ਤਾਂ ਜ਼ਰੂਰ ਕਰਦੇ ਆ ਵੀ ਸਾਨੂੰ ਜੀ, ਅਸੀਂ ਪ੍ਰਵਾਸੀ ਆਏ ਆ ਜੀ, ਜੋ ਆ ਫਲਾਨਾ, ਪਰ ਇਹ ਤੇ ਅਸਰ ਕੋਈ ਨਹੀਂ ਕਰਦਾ। ਇੱਕ ਦੂਜੇ ਨੂੰ ਤਾਅਨੇ ਜ਼ਰੂਰ ਦੇ ਸਕਦੇ ਆ, ਪਰ ਸਵਾਦ ਤਾਂ ਤਾਂ ਹੈ ਜੇ ਆਪਦੇ ਬੰਦੇ ਪੰਜਾਬੀ ਪੁਲਾਂ ਦੇ ਥੱਲੇ ਕੋਈ ਸਾਗ ਵੇਚਦਾ ਪਿੰਡਾਂ ਵਾਲਾ, ਜੇ ਉਹ 5 ਰੁਪਈਏ ਵੱਧ ਲਾਉਂਦਾ, ਉਦੋਂ ਰੇਟ ਨਾ ਕਰਿਆ ਕਰੋ। ਤੇ ਜਿੱਦਣ ਜਿਹੜੇ ਹਿਸਾਬ ਨਾਲ ਡੱਲੇਵਾਲ ਸਾਹਿਬ ਸਾਡੇ ਉੱਥੇ ਬੈਠੇ ਆ ਕਿਸਾਨੀ ਅੰਦੋਲਨ 'ਚ, ਜੇ ਉਹ ਜੰਗ ਨਾ ਜਿੱਤੇ ਕਿਸਾਨ, ਤੇ ਤੁਹਾਨੂੰ ਸਾਗ ਨਹੀਂ ਮਿਲਣਾ। ਇਹ ਗੱਲ ਮੇਰੀ ਗਰੰਟੀ ਆ, ਲੋਹੇ ਤੇ ਲਕੀਰ ਆ। ਇਹ ਥੋੜ੍ਹੇ ਟਾਈਮ ਦਾ ਹੀ ਸਾਗ ਰਹਿ ਗਿਆ, ਕਿਉਂਕਿ ਇਹ ਸਾਗ ਸੂਗ ਤੁਹਾਨੂੰ ਨਹੀਂ ਮਿਲਿਆ ਕਰਨੇ ਮੁੜ ਕੇ। ਤੇ ਬਾਕੀ ਸਹੀ ਗੱਲ ਆ ਇਹ ਤੇਰੀ ਕਿ ਇਹ ਆਉਣ ਵਾਲੇ ਟਾਈਮ ਦੇ ਵਿੱਚ ਪੈਕਿੰਗਾਂ 'ਚ ਸਾਗ ਮਿਲਿਆ ਕਰੂਗਾ। ਫਿਰ ਇਹ ਨਹੀਂ ਰਹਿਣੇ ਗੇ ਸਾਗ ਸੂਗ, ਜਿਹੜੀਆਂ ਆਪਾਂ ਸਬਜ਼ੀਆਂ ਖਾਂਦੇ ਆ, ਆਲੂ ਪਿਆਜ਼ ਜਿਹੜੇ ਵੀ ਆਪਾਂ ਖਾਂਦੇ ਆ ਨਾ, ਇਹ ਸਭ ਖੇਤਾਂ 'ਚ ਹੀ ਹੋਣੇ ਆ। ਜੇ ਉੱਥੇ ਕਿਸਾਨੀ ਅੰਦੋਲਨ ਜਿਹੜਾ ਬੈਠਾ ਨਾ, ਉਹਨੂੰ ਲੋਕ ਬੜਾ ਗਲਤ ਫਲਤ ਬੋਲ ਰਹੇ ਆ, ਇਹ ਵਿਹਲੇ ਆ, ਫਲਾਨਾ ਹੈ, ਢਿਮਕਾ। ਪਰ ਜਿੱਦਣ ਜ਼ਿਮੀਂਦਾਰ ਦਾ ਨੁਕਸਾਨ ਹੋਇਆ, ਦੁਕਾਨਦਾਰ, ਆੜ੍ਹਤੀਆ, ਫੈਕਟਰੀ ਵਾਲੇ ਸਾਰੇ ਰਗੜੇ ਜਾਣੇ ਆ। ਸਕੂਲਾਂ ਵਾਲੇ ਜਿਹੜੇ ਹੁਣ ਲੈਂਦੇ ਨਾ ਮੋਟੀਆਂ ਮੋਟੀਆਂ ਫੀਸਾਂ, ਜਵਾਕਾਂ ਦੀਆਂ ਵੈਨਾਂ ਦੇ ਕਿਰਾਏ ਤੇ ਵੱਡੀਆਂ ਵੱਡੀਆਂ ਗੱਡੀਆਂ 'ਚ ਘੁੰਮਦੇ ਆ, ਪੱਲੇ ਕੱਖ ਨਹੀਂ ਰਹਿਣਾ ਤੁਹਾਡੇ ਜਿੱਦਣ ਕਿਸਾਨੀ ਖਤਮ ਹੋ ਗਈ। ਕਿਸਾਨੀ ਦੇ ਨਾਲ ਹੀ ਸਾਰਿਆਂ ਦਾ ਚੱਲਦਾ ਏ, ਕਿਸਾਨੀ ਦੇ ਨਾਲ, ਕਿਉਂਕਿ ਜਿਹੜੀ ਜਿਹੜੀ ਦੁਕਾਨ ਤੇ ਤੁਸੀਂ ਰਾਸ਼ਨ ਰੱਖਿਆ ਵਿਆ, ਦਾਲਾਂ, ਖੰਡ, ਖੰਡ ਕਾਹ ਤੋਂ ਬਣਦੀ ਆ? ਗੰਨੇ ਤੋਂ। ਮਿਰਚਾਂ ਕਿੱਥੋਂ ਆਉਂਦੀਆਂ? ਮਸਾਲੇ ਕਿੱਥੋਂ ਆਉਂਦੇ ਆ? ਜਿਹੜੀਆਂ ਖਾਣ ਪੀਣ ਵਾਲਾ ਦੁਕਾਨਾਂ ਤੇ ਸਮਾਨ ਪਿਆ, ਸਭ ਖੇਤਾਂ 'ਚੋਂ ਆਉਂਦੇ ਆ। ਕਿਸਾਨਾਂ ਦੇ ਫਸਲਾਂ ਆਉਂਦੀਆਂ ਤਾਂ ਤਾਂ ਬਚਦੀ ਆ, ਫੇਰ ਤਾਂ ਇਹ ਮਸਾਲੇ ਬਣਦੇ ਆ, ਤਾਂ ਵੇਚਦੇ ਹੋ, ਤਾਂ ਆਪਣੇ ਸਾਰਿਆਂ ਦੇ ਘਰ ਚੱਲਦੇ ਆ। ਇਹ ਗਲਤ ਫਹਿਮੀਆਂ ਜਿਹੜੀਆਂ ਇਹ ਆਪਦੇ ਮਨ ਚੋਂ ਕੱਢ ਦਿਓ ਵੀ ਜੇ ਕਿਸਾਨੀ ਦੀ ਪੈਲੀ ਨਹੀਂ ਰਹੂਗੀ ਤੇ ਅਸੀਂ ਜਿਉਂਦੇ ਰਵਾਂਗੇ। ਰਹਿਣਾ ਕਿਸੇ ਨੇ ਨਹੀਂ। ਜੇ ਲੋਹੇ ਦਾ ਕੰਮ ਵੀ ਚੱਲਦਾ ਨਾ ਕਿਸੇ ਦਾ, ਫੈਕਟਰੀ ਵਾਲੇ ਦਾ, ਵੀ ਅਸੀਂ ਤਾਂ ਜੀ ਲੋਹਾ ਹੀ ਬਣਾਉਣਾ, ਤੇ ਲੋਹਾ ਵੀ ਤਾਂ ਹੀ ਬਣੂਗਾ ਨਾ। ਤੇ ਜੇ ਖਾਣਗੇ, ਜਿਹੜੇ ਲੋਹਾ ਬਣਾਉਣ ਵਾਲੇ ਕੋਲ ਖਾਣ ਪੀਣਗੇ, ਫੇਰ ਹੀ ਬਣੂਗਾ ਨਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰੋ ਮੇਰੇ।